ਇਹਨਾਂ ਕੋਲ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨਾਂ ਨੇ ਔਰਤਾਂ ਨੂੰ ਕੀ ਦੇਣਾ? ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮੇ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰਦਾ। दिलजीत दोसांझ के जो शो होता है, उसकी एडवांस बुकिंग होती है, जो अगले साल शो होगा, अब टिकटें बिकती हैं। तो ये एडवांस बुकिंग करा रहे हैं हमारे साथ। ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ। ਰਾਜ ਕਾਲਾ ਹੈ, ਮੰਗ ਅਸੀਂ ਵਾਈਟ ਪੇਪਰ ਰਹੇ ਹਾਂ। ਕੀ ਇਹਨਾਂ ਕੋਲ ਪੇਪਰ ਮੰਗਾਂਗੇ? ਪੇਪਰ ਤੇ ਸਾਰੇ ਪੰਜਾਬ ਦੇ ਜਿਹੜੇ ਨੇ ਇਹਨਾਂ ਗਿਰਵੀ ਕਰ ਦਿੱਤੇ। ਇਹ बर्बादें गुलिस्तां करने को कहते एक ही उल्लू काफी है, हर शाख पे उल्लू बैठा है, अंजाम गुलिस्तां क्या होगा। ਪੰਜਾਬ ਦੇ ਤੇ ਹਾਲਾਤ ਉਹ ਨੇ, ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ ਲੋਕ। ਇੱਥੇ ਸਰਕਾਰ ਭਗਵੰਤ ਮਾਨ ਤੇ ਰਨ ਨਹੀਂ ਕਰ ਰਹੇ, ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ। ਫਿਰੌਤੀਆਂ ਦਾ ਦੌਰ, ਗੈਂਗਸਟਰਸ ਦਾ ਦੌਰ, ਡਰੱਗਸ ਦਾ ਦੌਰ, ਇਲੀਗਲ ਮਾਈਨਿੰਗ ਦਾ ਦੌਰ, ਗੁੰਡਾਗਰਦੀ ਦਾ ਦੌਰ, ਕੋਈ ਗਵਰਨਮੈਂਟ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸਰਕਾਰ ਨੂੰ 20 ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾਅ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। 20 ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ। EMPLOYEES ਦੁਖੀ, ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਏ। ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ ਤੇ ਹੋ ਗਿਆ। ਜਿਸ ਤਰ੍ਹਾਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜੌਨ ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ, ਇਸ ਤਰ੍ਹਾਂ ਹੀ ਅੱਜ ਮਨੀਸ਼ ਸਿਸੋਦੀਆ ਦਿੱਲੀ 'ਚ ਨਾ ਇਸ ਟਾਈਮ ਐਮਐਲਏ ਹੈ, ਨਾ ਮਿਨਿਸਟਰ ਹੈ। ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ। ਦਾ ਮਤਲਬ 3 ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲ ਹੀ ਹੈ ਨਹੀਂ ਆਪਣੀ ਗਵਰਨਮੈਂਟ ਰਨ ਕਰਨ। ਕਰੋੜਾਂ ਦੇ ਵਿੱਚ ਹਵਾਲੇ ਦੇ ਜ਼ਰੀਏ ਪੈਸਾ, ਮੈਂ ਭਗਵੰਤ ਨੂੰ ਪੁੱਛਣਾ ਚਾਹਨਾ, ਜਿਹੜਾ ਮੈਲਬਨ ਤੇ ਆਸਟ੍ਰੇਲੀਆ 'ਚ ਗਿਆ, ਜਿਹੜਾ ਕੈਨੇਡਾ 'ਚ ਗਿਆ, ਉਹ ਕਿਹਦਾ ਪੈਸਾ? ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣਾ ਚਾਹਣਗੇ? ਇਹ ਜਿਹੜਾ ਪੈਸਾ ਪਿਛਲੇ ਸਾਲਾਂ ਵਿੱਚ ਸੀਐਲਯੂ ਤੋਂ ਪੈਸੇ ਲਏ, ਮਾਈਨਿੰਗ ਤੋਂ ਪੈਸੇ ਲਏ, ਸ਼ਰਾਬ ਚੋਂ ਪੈਸੇ ਲਏ ਨੇ, ਆ ਰੈਵਨਿਊ ਦੇ ਵਿੱਚ ਰੋਜ਼ ਪੈਸੇ ਜਾ ਰਹੇ ਨੇ, ਇਹ ਪੈਸਾ ਜਾ ਕਿੱਥੇ ਗਿਆ? ਡਰੱਗਸ ਦਾ ਜਿਹੜਾ ਪੈਸਾ ਸਾਨੂੰ ਪਤਾ ਲੱਗਾ ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਵੱਡੇ ਪੈਮਾਨੇ ਤੇ ਵਾਇਆ ਹਵਾਲਾ ਜਾ ਰਿਹਾ, ਕਰਵਾਓ ਇਹਦੀ ਇਨਵੈਸਟੀਗੇਸ਼ਨ। ਮੇਰਾ ਸਿੱਧਾ ਚਾਰਜ ਹੈ ਕਿ ਇਹ ਰਿਸਪੌਂਸਿਬਲ। ਮੈਂਟਲ ਹੈਲਥ ਤੇ ਮੇਰਾ ਖਿਆਲ ਇਹਨਾਂ ਵਾਸਤੇ ਸਾਰਿਆਂ ਨੂੰ ਬੈਟਰ ਰਹੇਗਾ, ਹੋਰ ਤੇ ਕਿਸੇ ਨੂੰ ਫਾਇਦਾ ਹੋਏ ਨਾ ਹੋਏ, ਇਸ ਬਿਮਾਰੀ ਦਾ ਜ਼ਿਆਦਾ ਲਾਭ ਸਿੱਧੇ ਤੌਰ ਭਗਵੰਤ ਨੂੰ ਤੇ ਇਹਦੀ ਕੈਬਨਿਟ ਨੂੰ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚ ਕੋਈ ਸਟੇਬਲ ਹੀ ਬੰਦਾ ਹੈ ਨਹੀਂ ਜੀ। ਬਹੁਤਾ ਚਿਰ ਇਹਨੇ ਲਾਸਟ ਕਰਨਾ ਨਹੀਂ। ਤੁਹਾਨੂੰ ਮੈਂ ਪਹਿਲੇ ਦੱਸਿਆ ਸੀ, ਜਦੋਂ ਵੀ ਕਿਤੇ 5-4 ਮਹੀਨਿਆਂ ਜਹਾਜ਼ ਲੱਗਾ ਮਹਾਰਾਸ਼ਟਰ ਵਾਲਾ ਆ ਕੇ, ਏਕਨਾਥ ਸ਼ਿੰਦੇ ਤਿਆਰੀ 'ਚ ਪੂਰਾ। ऐसे दिलजीत दोसांझ के जो शो होता है, उसकी एडवांस बुकिंग होती है, जो अगले साल शो होगा, अब टिकटें बिकती हैं। तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना।
ਬਾਜਵਾ ਸਾਹਿਬ, ਫਾਈਨੈਂਸ਼ੀਅਲ ਕ੍ਰਾਈਸਿਸ ਪੰਜਾਬ ਦੇ ਵਿੱਚ ਬਹੁਤ ਵੱਡਾ ਹੈਗਾ। ਹੁਣ ਤੱਕ ਕਰਜ਼ੇ ਦੀ ਲਿਮਟ ਜਿੰਨੀ ਸੀਗੀ, 3 ਮਹੀਨੇ ਪਹਿਲਾਂ ਹੀ ਉਹ ਪੂਰੀ ਹੋ ਚੁੱਕੀ ਆ। ਹੁਣ ਕਰਜ਼ਾ ਲੈਣ ਦੀ ਵੀ ਹੈਸੀਅਤ ਦੇ ਵਿੱਚ ਪੰਜਾਬ ਹੈ ਨਹੀਂ। ਤੁਸੀਂ ਵਾਈਟ ਪੇਪਰ ਦੀ ਕੋਈ ਮੰਗ ਕਰੋਗੇ? ਕਿਉਂਕਿ ਫਾਈਨੈਂਸ਼ੀਅਲ ਕੰਡੀਸ਼ਨ ਪੰਜਾਬ ਦੀ ਪਤਾ ਹੋਣਾ ਚਾਹੀਦਾ ਕਿ ਸਟੇਟ ਕਿੱਥੇ ਜੇ ਖੜਾ ਇਸ ਟਾਈਮ। 19,000 ਕਰੋੜ ਰੁਪਏ ਸਬਸਿਡੀ ਇਲੈਕਟ੍ਰਿਸਿਟੀ ਦਾ, ਇਸ ਤੋਂ ਇਲਾਵਾ 4000 ਕਰੋੜ ਰੁਪਏ ਹਾਲੇ ਤੱਕ ਪੈਂਡਿੰਗ ਪਿਆ ਪੀਸੀਪੀਐਸ।
ਵੇਖੋ, ਵਾਈਟ ਪੇਪਰ, ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ। ਰਾਜ ਕਾਲਾ, ਮੰਗ ਅਸੀਂ ਵਾਈਟ ਪੇਪਰ ਰਹੇ ਹਾਂ। ਕੀ ਇਹਨਾਂ ਕੋ ਪੇਪਰ ਮੰਗਾਂਗੇ? ਪੇਪਰ ਤੇ ਸਾਰੇ ਪੰਜਾਬ ਦੇ ਜਿਹੜੇ ਨੇ ਇਹਨਾਂ ਗਿਰਵੀ ਕਰ ਦਿੱਤੇ ਨੇ।
यार, मैं बाइट करवा रही हूँ, आप बात करो।
ਤੋ ਇਹ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਹੈ।
बाजवा जी की आवाज आ रही होगी।
ਇਹ बर्बादें गुलिस्तां करने को कहते एक ही उल्लू काफी है, हर शाख पे उल्लू बैठा है, अंजाम गुलिस्तां क्या होगा। ਪੰਜਾਬ ਦੇ ਤੇ ਹਾਲਾਤ ਉਹ ਨੇ, ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ, ਲੋਕ ਉਡੀਕਦੇ ਫਿਰਦੇ ਨੇ ਇਲੈਕਸ਼ਨ ਆਏ ਤੇ ਤੁਸੀਂ ਵੇਖਿਓ ਇਹਨਾਂ ਦੀ ਛਿੱਲ ਲਾਹੁੰਦੇ ਕਿਸ ਤਰ੍ਹਾਂ।
1000 ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਕਹੀ ਜਾ ਰਹੀ ਸੀਗੀ। ਦਿੱਲੀ ਦੇ ਵਿੱਚ 2500 ਮੰਗ ਕਰ ਰਹੇ ਨੇ, ਹਾਲੇ ਤੱਕ ਦਿਨ 4 ਵੀ ਨਹੀਂ ਹੋਏ ਸਰਕਾਰ ਬਣੇ ਨੂੰ।
ਛੋਟੇ ਵੀਰੇ, ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ, ਇਹਨਾਂ 1000 ਰੁਪਈਆ ਕਿਸੇ ਨੂੰ ਕੀ ਦੇਣਾ?
ਪੰਜਾਬ 'ਚ 3 ਸਾਲ ਹੋ ਗਏ।
ਬਾਜਵਾ ਜੀ, ਤੁਸੀਂ ਉਹਦੇ ਤਾਂ ਸਟੈਂਡ ਕਰਦੇ ਹੋ 30 ਵਿਧਾਇਕ ਜਿਹੜੇ?
ਮੈਂ ਕਿਹਾ ਜੀ, ਇਹਨਾਂ ਕੋਲ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨਾਂ ਨੇ ਔਰਤਾਂ ਨੂੰ ਕੀ ਦੇਣਾ?
ਬਾਜਵਾ ਜੀ, 30
ਜ਼ਹਿਰ ਖਾਣ ਜੋਗੇ ਪੈਸੇ ਹੈ।
ਤੁਸੀਂ ਮੰਗ ਕਰੋਗੇ ਵਿਧਾਨ ਸਭਾ ਦੇ ਅੰਦਰ ਜੀ ਇਸ ਚੀਜ਼?
ਵਿਧਾਇਕਾਂ,
ਉਹ ਮੈਂ ਤੇ ਸਾਰੀਆਂ ਹੀ ਮੰਗਾਂ ਰੱਖਾਂਗਾ, ਇਹਨਾਂ ਕੋਲ ਕੁਝ ਹੋਏ। ਇਹ ਮੰਗਤਿਆਂ ਕੋ ਕੀ ਮੰਗਾਂ ਜੀ?
ਬਾਜਵਾ ਜੀ, 30 ਵਿਧਾਇਕ ਜਿਹੜੇ ਤੁਹਾਡੇ ਥੋੜੇ ਵਧੇ ਆ ਕਿ ਹੱਲੇ ਨਹੀਂ ਜਿਹੜੇ ਤੁਹਾਡੇ ਸੰਪਰਕ 'ਚ ਨੇ?
ਹੁਣ ਬੱਤੀਆਂ ਤੇ ਪਹੁੰਚ ਗਏ ਨੇ।